ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ! ਆਪ ਦਾ ਸਵਾਗਤ ਹੈ RS Gurdev Agro Industries ਵਿੱਚ, ਜਿੱਥੇ ਹੁੰਦੀ ਹੈ ਨਵੀਨਤਮ ਤਕਨੀਕ ਨਾਲ ਆਟੋਮੈਟਿਕ ਪੋਟੈਟੋ ਪਲਾਂਟਰਸ ਦੀ ਉਤਪਾਦਨ ਪ੍ਰਕਿਰਿਆ। ਚਲੋ ਅੱਜ ਲੈ ਚੱਲਦੇ ਹਾਂ ਤੁਹਾਨੂੰ ਸਾਡੇ ਫੈਕਟਰੀ ਟੂਰ ਤੇ, ਜਿੱਥੇ ਤਕਨੀਕ, ਮਿਹਨਤ ਤੇ ਭਰੋਸਾ ਇਕੱਠੇ ਕੰਮ ਕਰਦੇ ਹਨ। ਇਹ ਹੈ ਸਾਡੀ laser cutting machine. Potato planter ਵਿੱਚ ਵਰਤਿਆ ਜਾਣ ਵਾਲਾ ਹਰ ਪਾਰਟ ਲੇਜ਼ਰ ਕਟਿੰਗ ਨਾਲ ਕੱਟਿਆ ਜਾਂਦਾ ਹੈ। ਇਹ ਤਕਨੀਕ ਮਸ਼ੀਨ ਦੀ ਕੁਆਲਿਟੀ ਅਤੇ ਫਿਟਿੰਗ ਨੂੰ ਨਿਖਾਰਦੀ ਹੈ। ਤਕਰੀਬਨ ਸਾਰਾ ਕੰਮ ਕੰਪਿਊਟਰ ਪ੍ਰੋਗਰਾਮਿੰਗ ਥਰੂ ਹੁੰਦਾ ਹੈ। ਹਰ ਹਿੱਸਾ MIG ਵੈਲਡਿੰਗ ਰਾਹੀਂ ਜੋੜਿਆ ਜਾਂਦਾ ਹੈ ਤਾਂ ਜੋ ਮਸ਼ੀਨ ਹੋਵੇ ਸੌ ਪਰਸੈਂਟ ਭਰੋਸੇਯੋਗ। ਇਹ machine without joint weld system ਨਾਲ ਆਉਂਦੀ ਹੈ, ਜਿਸ ਨਾਲ ਘਟਦੀ ਹੈ ਮੁਰੰਮਤ ਦੀ ਲੋੜ ਅਤੇ ਵਧਦੀ ਹੈ ਸਥਿਰਤਾ। ਬਣਨ ਤੋਂ ਬਾਅਦ ਹਰ ਮਸ਼ੀਨ ਸਖਤ ਟੈਸਟਿੰਗ ਵਿੱਚੋਂ ਲੰਘਦੀ ਹੈ। ਅਸੀਂ ਚੈੱਕ ਕਰਦੇ ਹਾਂ ਕਿ ਹਰੇਕ ਫੰਕਸ਼ਨ ਸੁਚੱਜੀ ਤਰ੍ਹਾਂ ਕੰਮ ਕਰ ਰਿਹਾ ਹੋਵੇ, ਕਿਸੇ ਤਰ੍ਹਾਂ ਦੀ ਗਲਤੀ ਦੀ ਕੋਈ ਗੁੰਜਾਇਸ਼ ਨਹੀਂ ਛੱਡੀ ਜਾਂਦੀ। ਇਸ ਤੋਂ ਬਾਅਦ ਮਸ਼ੀਨ ਨੂੰ ਮਿਲਦਾ ਹੈ ਪ੍ਰਾਈਮਰ ਕੋਟ, ਜੋ ਇਸ ਨੂੰ ਜੰਗ ਤੋਂ ਬਚਾਉਂਦਾ ਹੈ, ਤੇ ਫਿਰ ਲਗਾਇਆ ਜਾਂਦਾ ਹੈ ਕਿਊਡੀ ਪੇਂਟ, ਜਿਸ ਨਾਲ ਮਸ਼ੀਨ ਦੀ ਫਿਨਿਸ਼ਿੰਗ ਵਧੀਆ ਆਉਂਦੀ ਹੈ। ਸਾਡਾ ਨਵਾਂ ਮਾਡਲ ਹੁਣ ਆ ਰਿਹਾ ਹੈ ਟੋਟਲ ਫੋਲਡਿੰਗ ਡਿਜ਼ਾਈਨ ਨਾਲ। RS Gurdev Agro Industries ਵਿੱਚ ਸਾਨੂੰ ਮਾਣ ਹੈ ਕਿ ਅਸੀਂ ਦੇਸ਼ ਦੇ ਕਿਸਾਨਾਂ ਨੂੰ ਖੇਤੀ ਦੇ ਤਕਨੀਕੀ ਤੇ ਮਜ਼ਬੂਤ ਸੰਦ ਦੇ ਰਹੇ ਹਾਂ। ਜੇ ਤੁਸੀਂ ਵੀ ਚਾਹੁੰਦੇ ਹੋ ਭਰੋਸੇਯੋਗ ਤੇ ਆਧੁਨਿਕ ਆਟੋਮੈਟਿਕ ਪੋਟੈਟੋ ਪਲਾਂਟਰਸ, ਤੇ ਅੱਜ ਹੀ ਜੁੜੋ ਸਾਡੇ ਨਾਲ। ਧੰਨਵਾਦ ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ।